ਵੇਖਣ ਨੂੰ ਭਾਵੇਂ ਇਕੱਲੇ ਦਿਸਦੇ ਹਾਂ, ਪਰ ਯਾਰਾਂ ਦੀ ਥੋੜ ਨਹੀਂ। ਯਾਰੀਆਂ ਹੀ ਕਮਾਈਆਂ, ਕੋਈ ਗਾਂਧੀ ਵਾਲੇ ਨੋਟ ਨਹੀਂ। ਯਾਰ ਨਾ ਕਦੇ ਬੇਕਾਰ ਰੱਖੀਏ, ਉੱਚੇ ਸਦਾ ਵਿਚਾਰ ਰੱਖੀਏ, ਗੱਲਾਂ ਹਮੇਸ਼ਾ ਮੂੰਹ 'ਤੇ ਕਰੀਏ, ਦਿਲ 'ਚ ਨਾ ਕੋਈ ਖਾਰ ਰੱਖੀਏ। ਅੱਜ ਸਾਡਾ ਯਾਰ ਤੇਜਾ ਸਿੰਘ ਫੌਜੀ ਇੰਡੀਆ ਨੂੰ ਜਾ ਰਿਹਾ ਹੈ। ਸਾਨੂੰ ਇੱਥੇ ਇਹਦੀ ਬਹੁਤ ਘਾਟ ਮਹਿਸੂਸ ਹੋਊਗੀ, ਪਰ ਫਿਰ ਵੀ ਅਸੀਂ ਕਾਮਨਾ ਕਰਦੇ ਹਾਂ ਵੀ ਇਹ ਵਧੀਆ ਸੁੱਖ ਸਾਂਦ ਨਾਲ ਜਾਵੇ ਅਤੇ ਖੁਸ਼ੀ ਖੁਸ਼ੀ ਸਾਡੇ ਕੋਲੇ ਵਾਪਸ।
ਚਲੋ ਜੀ, ਨੌ ਛੱਡ ਤੇ।
ਚਲੋ ਜੀ।
ਨੌ ਦਸ।
ਮੈਂ ਤਾਂ ਤੇਰਾਂ ਕੀਤੇ ਆ।
ਖਾਲੀ ਖਾਲੀ ਹੋ ਗਏ।
ਤੇਰਾਂ ਕੀਤੇ ਨੇ। ਹੂੰ।
ਹਾਂ।
ਉਹ ਬੰਨੀ ਜਾਣੇ ਆ ਇੱਕੀ ਦੀ ਕੀ ਪਤਾ ਇਹਦਾ ਦਸ ਨਹੀਂ ਬੰਨਣ ਦੇਣਾ।
ਆ ਜਿਹੜਾ ਲੈ ਗਿਆ।
ਮੈਂ ਬੰਨਣਾ ਹੀ ਨਹੀਂਗਾ, ਨੌ ਬੰਨਦਾ।
ਆ ਨਿਰਮਲ ਸੋਹਣੇ, ਆ ਨਿਰਮਲ ਸੋਹਣੇ ਕਰਤੇ ਆ ਸਾਰਾ ਕੰਮ।
ਨੌ ਨੌ ਚਾਰ ਤੇਰਾਂ।
ਆਹ ਦੇਖੋ ਜੀ, ਸਾਡੇ
ਤੇਰਾਂ।
ਤੇ ਬਾਅਦ ਤੇਰਾ ਪਾਸ ਫਿਰ ਤੇਰਾ
ਫੌਜੀ ਸਾਹਿਬ ਜਾ ਰਹੇ ਹੈ,
ਆਹ ਦੇ
ਤੇਰਾ
ਉਹ ਦੋ ਆ ਗਏ।
ਕਰਤੇ ਨੌ ਚਾਰ ਤੇਰਾਂ।
ਤਾਸ਼ ਦੇ ਖਿਡਾਰੀ ਹੈਂ, ਤਾਸ਼ ਖੇਡ ਰਹੇ ਹੈ।
ਜਿੱਕਾ ਗੱਲ ਕਰ ਲਿਆ ਤੂੰ।
ਫੌਜੀ ਸਾਹਿਬ ਜ- ਦੀ ਤਿਆਰੀ ਹੈ, ਅੱਜ ਦਾ ਦਿਨ ਤਾਸ਼ ਖੇਡ ਕੇ ਜਾਣਗੇ ਇੰਡੀਆ, ਖੇਡਿਆ ਕਰਨਗੇ
ਉਹ ਯਾਰ ਬਹਿ ਯਾਰ, ਨੌ ਚੌਕੀ ਪਾਤੀ ਯਾਰ, ਹੁਣ ਰੰਗੀ ਜਾਂਦਾ।
ਉਹ ਚੌਕੀ ਪਾਈ ਜਾਂਦੇ ਆ।
ਮੁੜ ਕੇ।
ਜੱਗਾ
ਉਹ ਯਾਰ ਕਿਵੇਂ ਦੇ ਕਹੇ ਬੋਲੀ ਜਾਂਦਾ।
ਉਹ ਤੇਰਾ ਇੱਥੇ ਇੱਦਾਂ ਕਰ, ਤੇਰਾ ਫਿਰ ਇੱਦਾਂ ਹੋਣੇ ਆ।
ਨਹੀਂ ਨਹੀਂ, ਜੱਕਾ
ਨੌ ਚਾਰ ਤੇਰਾਂ ਹੋਏ ਯਾਰ। ਲੈ
ਆ ਨੌ ਚਾਰ ਆ ਤੇਰਾਂ ਤੇ
ਨਾ, ਇਹਦਾ ਪਹਿਲਾਂ ਬਣਾਏ ਨੇ।
ਆ ਜੱਗਾ ਹੀ ਤੇਰਾ ਜੀ।
ਨਾ ਪਾਗਲ ਤਾਂ ਨਹੀਂ ਹੋ ਗਏ ਕਿਤੇ?
ਉਹ ਉਹ ਤੇਰਾ ਜੱਗਾ ਜੀ। ਉਹ
ਐ ਬਈ,
ਤੂੰ ਕਾ ਵਿੱਚੋਂ ਕੱਢਣ ਡਿਆ?
ਐ ਬਈ, ਲੈ ਕੱਢ।
ਨਹੀਂ, ਮੈਂ
ਤੇਰਾ ਨੀ ਕੱਢੀ ਜਾਣ ਨਾ ਜੱਗਾ ਕੱਢ ਲਈਏ।
ਨਹੀਂ, ਮੈਂ ਕਿਹਾ ਤੂੰ ਜੱਕਾ ਕਰ ਲਿਆ ਦੂਜਾ ਵਾਲੀ।
ਮੇਰੀ ਕਰੋ ਤਿਆਰੀ ਕੱਲ।
ਹੱਦ ਹੋ ਗਈ ਆ।
ਉਹਦਾ ਨਹੀਂ
ਝਲਕ ਮਾਰਦੇ, ਫੌਜੀ ਸਾਹਿਬ ਜਾ ਰਹੇ ਪਿੰਡ ਵਿਚਾਰਾ। ਫੌਜੀ ਸਾਹਿਬ ਜਾ ਰਹੇ, ਲਹਿਰੇ ਜਾ ਰਹੇ ਆ।
ਲਹਿਰਾ ਗਾਗਾ।
ਫਿਰ ਮੈਂ ਕਿਹਾ ਫਿਰ ਤੂੰ ਤੂੰ ਕਹਿੰਦਾ ਮੈਂ ਨਹੀਂ ਜਾਣਾ, ਫਿਰ ਮੈਂ ਮੈਂ ਮੈਨੂੰ ਉਹਨਾਂ ਤੋਂ ਚਲੋ ਮੈਂ ਡੈਡੀ ਨੂੰ ਛੱਡ।